ਅਸ਼ੋਕ, ਜੋ ਕਿ ਬਿੰਮੀ ਦਾ ਡੈਡੀ ਹੈ, ਘਰ ਆ ਕੇ ਨੀਨਾ ਨੂੰ ਕਹਿੰਦਾ ਹੈ, ਮੈਨੂੰ ਬਿੰਮੀ ਚੁੱਪ ਜਿਹੀ ਲੱਗਦੀ ਸੀ, ਉਸ ਨੂੰ ਤੂੰ ਕਹਿਣਾ ਸੀ ਕਿ ਕਿਤੇ ਉੱਥੇ ਠੀਕ ਹੀ ਰਹੇ, ਕਿਤੇ ਰੋਹਨ ਨੂੰ ਫੋਨ ਨਾ ਕਰਨ ਲੱਗ ਪਵੇ। ਨੀਨਾ ਕਹਿੰਦੀ, ਨਹੀਂ ਕਰਦੀ ਕੁਝ ਵੀ, ਮੈਂ ਚੰਗੀ ਤਰ੍ਹਾਂ ਸਮਝਾ ਦਿੱਤਾ ਸੀ ਉਸਨੂੰ। ਅਸ਼ੋਕ ਕਹਿੰਦਾ, ਮੈਨੂੰ ਬਹੁਤ ਡਰ ਲੱਗਦਾ ਹੈ, ਇਸੇ ਸ਼ਹਿਰੋਂ ਮੁੰਡਾ ਏ, ਕਿਤੇ ਗੱਲ ਨਿਕਲ ਗਈ ਤਾਂ ਉਹਨਾਂ ਕੁੜੀ ਸਾਡੇ ਬੂਹੇ ਬਿਠਾ ਦੇਣੀ ਏ। ਨੀਨਾ ਕਹਿੰਦੀ, ਮੈਨੂੰ ਪਤਾ ਏ ਰੇਨੂ ਦਾ ਘਰ ਭਰਤਾ, ਹੁਣ ਨਹੀਂ ਉਹ ਬੋਲਦੀ। ਵਿਪਨ ਕਹਿੰਦਾ, ਉਹ ਮੁੰਡਾ ਕੁਝ ਨਹੀਂ ਕਰਦਾ, ਉਸ ਨੂੰ ਵੀ ਮੈਂ ਸਮਝਾ ਦਿੱਤਾ ਸੀ ਦੂਜੇ ਤਰੀਕੇ ਨਾਲ। ਅਸ਼ੋਕ ਕਹਿੰਦਾ, ਇਹ ਇਸ਼ਕ ਵੀ ਮੁਸ਼ਕ ਵਰਗਾ ਹੁੰਦਾ, ਛੁਪਿਆ ਨਹੀਂ ਰਹਿੰਦਾ। ਵਿਪਨ ਕਹਿੰਦਾ, ਪਾਪਾ ਮੈਨੂੰ ਬਿੰਮੀ ਦਾ ਪਤਾ ਹੈ, ਉਹ ਕੋਈ ਗਲਤੀ ਨਹੀਂ ਕਰਦੀ। ਉਧਰ ਬਲਰਾਜ ਰੇਨੂ ਨੂੰ ਕਹਿੰਦਾ ਹੈ, ਹੁਣ ਆਪਣੇ ਮੁੰਡੇ ਨੂੰ ਸਮਝਾ, ਇਹ ਸਭ ਗੰਦ ਖਾਣਾ ਬੰਦ ਕਰੇ। ਸਵੇਰੇ ਹੀ ਤਮਾਸ਼ਾ ਬਣ ਗਿਆ ਸੀ, ਬੇਗਾਨੀ ਧੀ ਦੀ ਜ਼ਿੰਦਗੀ ਬਰਬਾਦ ਨਾ ਕਰੇ। ਰੇਨੂ ਕਹਿੰਦੀ, ਉਹਦੀ ਕੀ ਜ਼ਿੰਦਗੀ ਬਰਬਾਦ ਹੋਣੀ ਹੈ, ਛੁਡਾ ਲਵੇਗੀ ਉਹ ਆਪੇ। ਜਨਾਨੀ ਆਖੇ ਲੱਗ ਮੁੰਡੇ ਸਭ ਕੁਝ ਕਰ ਲੈਂਦੇ ਹਨ, ਤਾਂ ਹੀ ਮੈਂ ਇਸ ਕੁੜੀ ਦਾ ਸਾਕ ਲਿਆ ਸੀ, ਸਾਊ ਤੇ ਸਮਝਦਾਰ ਵੀ ਹੈ। ਬਲਰਾਜ ਕਹਿੰਦਾ, ਤੇਰੇ ਵਰਗੀਆਂ ਤੇਜ਼ ਤਰਾਰ ਤਾਂ ਮਗਰ ਲਾ ਲੈਂਦੀਆਂ, ਸਾਊ ਕੁੜੀਆਂ ਨਹੀਂ ਮੁੰਡਿਆਂ ਨੂੰ ਮਗਰ ਲਾ ਸਕਦੀਆਂ। ਨਾਲੇ ਆਪਣੇ ਲਾਡਲੇ ਦਾ ਧਿਆਨ ਰੱਖੀਂ, ਬੈਠਾ ਹੈ ਸਾਰੀ ਮੰਡੀਰ ਲੈ ਕੇ। ਰੇਨੂ ਵਿਕਾਸ ਨੂੰ ਬੁਲਾਉਣ ਜਾਂਦੀ ਹੈ, ਪਰ ਉਹ ਸ਼ਾਇਦ ਆਪਣੇ ਦੋਸਤਾਂ ਨਾਲ ਚਲਾ ਗਿਆ ਸੀ। ਰਾਤ ਨੂੰ ਜਦੋਂ ਉਹ ਵਾਪਸ ਆਇਆ ਤਾਂ ਪੂਰੇ ਨਸ਼ੇ ਵਿੱਚ ਸੀ। ਬਿੰਮੀ ਉਸ ਵੱਲ ਵੇਖ ਡਰ ਜਾਂਦੀ ਹੈ। ਉਹ ਉਸ ਲਈ ਪਾਣੀ ਲੈ ਕੇ ਆਈ ਤਾਂ ਬੈੱਡ ਤੇ ਲੇਟਿਆ ਸੀ। ਬਿੰਮੀ ਕਹਿੰਦੀ, ਲਓ ਪਾਣੀ ਪੀ ਲਵੋ। ਵਿਕਾਸ ਕਹਿੰਦਾ, ਨੋ ਨੋ ਪਾਣੀ, ਨੋ ਪਾਣੀ। ਬਿੰਮੀ ਰੋਟੀ ਲੈ ਕੇ ਆਉਂਦੀ ਹੈ ਤਾਂ ਵਿਕਾਸ ਸੌਂ ਚੁੱਕਾ ਸੀ। ਉਹ ਵੀ ਆਪ ਵੀ ਰੋਟੀ ਨਹੀਂ ਖਾਧੀ। ਉਹ ਸੋਚਦੀ ਕਿ ਮੇਰੀ ਕਿਸਮਤ ਹੀ ਮਾੜੀ ਹੈ, ਰੋਹਨ ਦਾ ਪਿਆਰ ਤਾਂ ਗਿਆ, ਜਿਹੜਾ ਪਤੀ ਮਿਲਿਆ ਉਸਨੇ ਵੀ ਕੱਲ੍ਹ ਦੀ ਇੱਕ ਵਾਰ ਪਿਆਰ ਨਾਲ ਗੱਲ ਨਹੀਂ ਕੀਤੀ। ਰਾਤ ਨੂੰ ਸਰੀਰਕ ਭੁੱਖ ਮਿਟਾ ਕੇ ਸੌਂ ਗਿਆ ਤੇ ਅੱਜ ਕੋਈ ਨਸ਼ਾ ਕਰਕੇ ਸੌਂ ਗਿਆ। ਸੋਚਾਂ ਸੋਚਦੀ ਬਿੰਮੀ ਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ। ਬਿੰਮੀ ਸਵੇਰੇ ਉੱਠੀ ਤਾਂ ਵਿਕਾਸ ਉੱਠ ਕੇ ਬਾਹਰ ਜਾ ਚੁੱਕਾ ਸੀ। ਉਸਨੇ ਬਿੰਮੀ ਨੂੰ ਉਠਾਇਆ ਵੀ ਨਹੀਂ ਸੀ। ਬਿੰਮੀ ਉੱਠੀ ਤਾਂ ਨਹਾ ਕੇ ਰਸੋਈ ਵਿੱਚ ਆ ਗਈ ਤੇ ਸਾਰਿਆਂ ਦੀ ਚਾਹ ਬਣਾ ਕੇ ਲੈ ਆਉਂਦੀ ਹੈ। ਉਹ ਬਲਰਾਜ ਤੇ ਰੀਨੂ ਨੂੰ ਵੀ ਪੈਰੀਂ ਪਾਉਣਾ ਕਰਦੀ ਹੈ ਤੇ ਬਲਰਾਜ ਉਹਦੇ ਸਿਰ ਤੇ ਪਿਆਰ ਦਿੰਦਾ ਹੈ। ਰੇਨੂ ਕਹਿੰਦੀ, ਚਲੋ ਜੀ ਹੁਣ ਤਾਂ ਨੂੰਹ ਦੇ ਹੱਥਾਂ ਦੀ ਚਾਹ ਪੀਵਾਂਗੇ। ਰੇਨੂ ਨੇ ਬਿੰਮੀ ਨੂੰ ਕਿਹਾ, ਵਿਕਾਸ ਨੂੰ ਵੀ ਉਠਾ ਦੇ, ਚਾਹ ਪੀ ਲਵੇਗਾ। ਬਿੰਮੀ ਕਹਿੰਦੀ, ਮੰਮੀ ਜੀ ਉਹ ਤਾਂ ਮੇਰੇ ਤੋਂ ਵੀ ਪਹਿਲਾਂ ਉੱਠ ਗਏ ਸੀ, ਪਤਾ ਨਹੀਂ ਕਿੱਥੇ ਗਏ ਹਨ। ਬਲਰਾਜ ਤੇ ਰੇਨੂ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਰੇਨੂ ਚਾਹ ਪੀ ਕੇ ਛੇਤੀ ਨਾਲ ਬਾਹਰ ਚਲੀ ਜਾਂਦੀ ਹੈ। ਦਸ ਕੁ ਮਿੰਟ ਬਾਅਦ ਵਿਕਾਸ ਨੂੰ ਲੈ ਕੇ ਆਉਂਦੀ ਹੈ।
ਵਿੰਮੀ ਕਹਿੰਦੀ, ਤੁਸੀਂ ਸਵੇਰੇ ਹੀ ਕਿੱਥੇ ਚਲੇ ਗਏ ਸੀ? ਵਿਕਾਸ ਕਹਿੰਦਾ, ਮੈਂ ਸੈਰ ਕਰਨ ਚਲਾ ਗਿਆ ਸੀ, ਮੈਂ ਕਿਹਾ ਤਾਜ਼ੀ ਹਵਾ ਲੈ ਆਵਾਂ। ਰੇਨੂ ਕਹਿੰਦੀ, ਲਿਆ ਚਾਹ ਦੇ ਇਹਨੂੰ, ਫਿਰ ਨਹਾ ਕੇ ਤਿਆਰ ਹੋ ਜਾਵੇ, ਪਾਪਾ ਨਾਲ ਦੁਕਾਨ ਤੇ ਜਾਣਾ ਹੈ। ਵਿੰਮੀ ਵਿਕਾਸ ਨੂੰ ਚਾਹ ਲਿਆ ਕੇ ਦਿੰਦੀ ਹੈ। ਰੇਨੂ ਕਹਿੰਦੀ, ਵਿੰਮੀ ਪੁੱਤਰ, ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਲਿਆ ਤੈਨੂੰ ਰਸੋਈ ਦਾ ਸਾਰਾ ਕੰਮ ਸਮਝਾ ਦਿਆਂ, ਰੋਟੀ ਬਣਾ ਲੈ। ਤੇ ਹੁਣ ਉਹ ਵਿੰਮੀ ਨੂੰ ਸਮਝਾ ਆਪ ਟੈਲੀਵਿਜ਼ਨ ਲਾ ਕੇ ਬੈਠ ਜਾਂਦੀ ਹੈ। ਵਿੰਮੀ ਰੋਟੀ ਬਣਾ ਕੇ ਡਾਈਨਿੰਗ ਟੇਬਲ ਤੇ ਲਗਾ ਦਿੰਦੀ ਹੈ ਤੇ ਸਾਰਿਆਂ ਨੂੰ ਕਹਿੰਦੀ ਹੈ ਕਿ ਖਾਣਾ ਖਾ ਲਵੋ। ਰੇਨੂ ਕਹਿੰਦੀ, ਜਾ ਬਿੰਮੀ, ਆਪਣੇ ਦਿਓਰ ਸੋਨੂ ਨੂੰ ਵੀ ਉਠਾ, ਉਹ ਵੀ ਰੋਟੀ ਖਾ ਲਵੇ। ਬਿੰਮੀ ਸੋਨੂ ਨੂੰ ਵੀ ਉਠਾ ਕੇ ਆਈ ਤਾਂ ਉਹ ਬਿਨਾਂ ਹੱਥ ਧੋਤੇ ਮੂੰਹ ਧੋਤੇ ਰੋਟੀ ਖਾਣ ਬੈਠ ਗਿਆ। ਸਾਰੇ ਖਾਣਾ ਖਾਣ ਲੱਗੇ ਤੇ ਬਿੰਮੀ ਉਹਨਾਂ ਨੂੰ ਪਰੋਸ ਰਹੀ ਸੀ। ਬਲਰਾਜ ਕਹਿੰਦਾ, ਬਿੰਮੀ ਪੁੱਤ, ਤੁਸੀਂ ਵੀ ਖਾ ਲਓ ਰੋਟੀ। ਬਿੰਮੀ ਕਹਿੰਦੀ, ਮੈਂ ਬਾਅਦ ਵਿੱਚ ਖਾ ਲਵਾਂਗੀ। ਰੇਨੂ ਕਹਿੰਦੀ, ਠੀਕ ਕਹਿੰਦੀ ਹੈ ਬਿੰਮੀ, ਨੂੰਹ ਦਾ ਫਰਜ਼ ਹੁੰਦਾ ਸਾਰਿਆਂ ਨੂੰ ਖਵਾ ਕੇ ਬਾਅਦ ਵਿੱਚ ਖਾਵੇ। ਬਿੰਮੀ ਸਾਰਿਆਂ ਨੂੰ ਖਵਾ ਕੇ ਬਰਤਨ ਸਾਫ਼ ਕਰ ਰੋਟੀ ਖਾਣ ਲੱਗੀ ਤਾਂ ਵਿਕਾਸ ਕਹਿੰਦਾ, ਮੇਰੇ ਕੱਪੜੇ ਪ੍ਰੈਸ ਕਰ ਦੇ। ਬਿੰਮੀ ਕੱਪੜੇ ਪ੍ਰੈਸ ਕਰ ਰਹੀ ਸੀ ਤਾਂ ਰੇਨੂ ਬਲਰਾਜ ਦੇ ਕੱਪੜੇ ਵੀ ਫੜਾ ਗਈ। ਬਲਰਾਜ ਜਾਣ ਲੱਗਾ ਤਾਂ ਰੇਨੂ ਕਹਿੰਦੀ, ਵਿਕਾਸ ਨੂੰ ਵੀ ਲੈ ਕੇ ਜਾਓ, ਬਿੰਮੀ ਨੂੰ ਪਤਾ ਨਾ ਲੱਗੇ ਕਿ ਵਿਕਾਸ ਵਿਹਲਾ ਰਹਿੰਦਾ। ਬਲਰਾਜ, ਕਿੰਨਾ ਚਿਰ ਉਹਨੂੰ ਧੋਖੇ ਵਿੱਚ ਰੱਖੇਂਗੀ ਤੂੰ? ਵਿਕਾਸ ਤੇ ਬਲਰਾਜ ਦੇ ਜਾਣ ਤੋਂ ਬਾਅਦ ਬਿੰਮੀ ਰੋਟੀ ਖਾਂਦੀ ਹੀ ਸੀ ਕਿ ਝਾੜੂ ਪੋਚਾ ਮਾਰਨ ਵਾਲੀ ਆ ਗਈ। ਰੇਨੂ ਕਹਿੰਦੀ ਉਸ ਨੂੰ ਉਹਦੇ ਪੈਸੇ ਦਿੰਦੀ ਹੋਈ, ਸ਼ੀਲਾ, ਅੱਜ ਝਾੜੂ ਪੋਚਾ ਰਹਿਣ ਦੇ, ਹੁਣ ਤੇਰੀ ਛੁੱਟੀ, ਬਹੂ ਆਪੇ ਸਫਾਈ ਕਰ ਲਵੇਗੀ। ਸ਼ੀਲਾ ਕਹਿੰਦੀ, ਬੀਬੀ, ਨਵੀਂ ਬਹੂ ਤੋਂ ਪੋਚਾ ਕਿਉਂ ਲਵਾਉਣਾ, ਮੇਰੇ ਢਿੱਡ ਤੇ ਲੱਤ ਨਾ ਮਾਰ। ਰੇਨੂ ਕਹਿੰਦੀ, ਤੈਨੂੰ ਹੋਰ ਘਰ ਮਿਲ ਜਾਊ, ਹੁਣ ਉਹ ਵਿਚਾਰੀ ਸਾਰਾ ਦਿਨ ਵਿਹਲੀ ਕੀ ਕਰੂ। ਬਿੰਮੀ ਕਹਿੰਦੀ, ਹਾਂਜੀ ਮੰਮੀ ਜੀ, ਮੈਂ ਕਰ ਲਵਾਂਗੀ, ਤੇ ਉਹ ਝਾੜੂ ਪੋਚਾ ਕਰਨ ਲੱਗੀ। ਬਾਰਾਂ ਵੱਜ ਗਏ ਸੀ ਤੇ ਸਾਰੇ ਕੰਮ ਖਤਮ ਕਰ ਬਿੰਮੀ ਥੱਕ ਗਈ ਸੀ। ਉਹ ਨਹਾ ਕੇ ਕੁਝ ਦੇਰ ਲਈ ਪੈ ਗਈ ਤਾਂ ਥੱਕੀ ਹੋਣ ਕਰਕੇ ਉਸ ਨੂੰ ਨੀਂਦ ਆ ਗਈ। ਇੱਕ ਵਜੇ ਰੇਨੂ ਬਿੰਮੀ ਨੂੰ ਜ਼ੋਰ-ਜ਼ੋਰ ਆਵਾਜ਼ਾਂ ਮਾਰਨ ਲੱਗੀ, ਤੇਰੇ ਪਾਪਾ ਤੇ ਵਿਕਾਸ ਨੇ ਰੋਟੀ ਖਾਣ ਆਉਣਾ, ਛੇਤੀ ਰੋਟੀ ਬਣਾ ਲੈ। ਬਿੰਮੀ ਛੇਤੀ-ਛੇਤੀ ਉੱਠ ਕੇ ਰੋਟੀ ਬਣਾਉਣ ਲੱਗ ਪਈ। ਡੇਢ ਵਜੇ ਬਲਰਾਜ ਰੋਟੀ ਖਾਣ ਘਰ ਆਇਆ। ਬਿੰਮੀ ਨੇ ਉਸਦੇ ਆਉਣ ਤੱਕ ਰੋਟੀ ਬਣਾ ਲਈ ਸੀ, ਪਰ ਵਿਕਾਸ ਰੋਟੀ ਖਾਣ ਨਹੀਂ ਆਇਆ ਸੀ। ਬਿੰਮੀ ਕਹਿੰਦੀ, ਪਾਪਾ ਜੀ, ਵਿਕਾਸ ਨਹੀਂ ਆਏ ਰੋਟੀ ਖਾਣ? ਰੇਨੂ ਕਹਿੰਦੀ, ਉਸਨੂੰ ਦੁਕਾਨ ਤੇ ਬਿਠਾ ਕੇ ਨੇ ਆਏ ਨੇ, ਉਹ ਉੱਥੇ ਹੀ ਕੁਝ ਖਾ ਲਵੇਗਾ। ਬਿੰਮੀ ਉਹਨਾਂ ਦੋਵਾਂ ਨੂੰ ਰੋਟੀ ਪਾ ਕੇ ਦਿੰਦੀ, ਸੋਨੂ ਕਦੋਂ ਆਵੇਗਾ ਮੰਮੀ ਜੀ, ਉਹਦੀ ਰੋਟੀ ਬਣਾ ਦੇਵਾਂ? ਰੇਨੂ ਕਹਿੰਦੀ, ਅਜੇ ਰਹਿਣ ਦੇ, ਜਦੋਂ ਆਵੇਗਾ ਗਰਮ ਫੁਲਕੇ ਲਾ ਦੇਵੀਂ, ਮੇਰੇ ਬੱਚਿਆਂ ਨੇ ਕਦੇ ਠੰਡੀ ਰੋਟੀ ਨਹੀਂ ਖਾਧੀ। ਬਿੰਮੀ ਆਪ ਰੋਟੀ ਖਾ ਕੇ ਬਰਤਨ ਸਾਫ਼ ਕਰਕੇ ਅੰਦਰ ਟੀਵੀ ਦੇਖਣ ਲੱਗ ਪਈ।
ਲੱਗ ਪਈ। ਰੇਨੂ ਨਾਟਕ ਕਹਿੰਦੀ ਵੇਖਦੀ ਕੱਪੜੇ ਪ੍ਰੈਸ ਕਰ ਲੈ, ਨਾਲੇ ਹਰ ਵੇਲੇ ਟੈਲੀਵਿਜ਼ਨ ਵੇਖੇਂਗੀ ਤਾਂ ਬਿੱਲ ਪਤਾ ਕਿੰਨਾ ਆਵੇਗਾ। ਵਿੰਮੀ ਟੀਵੀ ਬੰਦ ਕਰਕੇ ਕੱਪੜੇ ਪ੍ਰੈਸ ਕਰਨ ਲੱਗੀ। ਕੱਪੜੇ ਪ੍ਰੈਸ ਕਰਕੇ ਚਾਹ ਬਣਾ ਕੇ ਰੇਨੂ ਨੂੰ ਵੀ ਦੇ ਦਿੱਤੀ। ਰਾਤ ਦੇ ਖਾਣੇ ਵਿੱਚ ਦਾਲ ਚੌਲ ਬਣਾ ਲੈ ਵਿੰਮੀ, ਰੇਨੂ ਨੇ ਕਿਹਾ। ਵਿੰਮੀ ਕਹਿੰਦੀ, ਮੰਮੀ ਜੀ ਚੌਲ ਕਿੱਥੇ ਹਨ? ਰੇਨੂ ਕਹਿੰਦੀ, ਸਟੋਰ ਵਿੱਚ ਚੌਲਾਂ ਵਾਲਾ ਡੱਬਾ ਪਿਆ ਹੈ, ਮੈਂ ਜਰਾ ਸਰੋਜ ਦੇ ਘਰ ਚੱਲੀ ਹਾਂ, ਤੇ ਚਲੀ ਜਾਂਦੀ ਹੈ। ਸਰੋਜ ਕਹਿੰਦੀ, ਆ ਜਾ ਭੈਣੇ, ਹੁਣ ਤਾਂ ਸੁੱਖ ਨਾਲ ਬਹੂ ਕੰਮ ਕਰ ਲਿਆ ਕਰੇਗੀ। ਰੇਨੂ ਕਹਿੰਦੀ, ਹੋਰ ਭੈਣੇ, ਮੈਂ ਤਾਂ ਆਉਂਦਿਆਂ ਹੀ ਲਾ ਦਿੱਤੀ ਰੋਟੀ ਪਾਣੀ ਨੂੰ, ਮੈਂ ਤਾਂ ਹੁਣ ਆਰਾਮ ਨਾਲ ਵਿਹਲੀ ਬੈਠਾਂਗੀ। ਵਿੰਮੀ ਰਸੋਈ ਵਿੱਚ ਦਾਲ ਚੌਲ ਬਣਾ ਰਹੀ ਸੀ। ਸੋਨੂੰ ਬਾਹਰੋਂ ਆਇਆ ਤੇ ਵਿੰਮੀ ਨੂੰ ਪਿੱਛੋਂ ਗਲ ਦੁਆਲੇ ਬਾਹਾਂ ਪਾ ਕੇ ਕਹਿੰਦਾ, ਭਾਬੀ ਕੁਝ ਖਾਣ ਨੂੰ ਦਿਓ, ਬਹੁਤ ਭੁੱਖ ਲੱਗੀ ਹੈ। ਵਿੰਮੀ ਇੱਕਦਮ ਠਠੰਬਰ ਜਿਹੀ ਗਈ। ਉਹ ਘਰ ਵਿੱਚ ਇਕੱਲੀ ਸੀ। ਉਸਨੇ ਇੱਕਦਮ ਸੋਨੂੰ ਦੀਆਂ ਬਾਹਾਂ ਪਰਾਂ ਕੀਤੀਆਂ। ਉਹਦਾ ਸਾਹ ਨਾਲ ਸਾਹ ਨਹੀਂ ਰਲ ਰਿਹਾ ਸੀ ਤੇ ਘਬਰਾ ਕੇ ਕਹਿੰਦੀ, ਕੀ ਖਾਣਾ ਹੈ? ਮੇਰੀ ਪਿਆਰੀ ਭਾਬੋ ਜੋ ਆਪਣੇ ਹੱਥਾਂ ਨਾਲ ਬਣਾ ਦੇਵੇਗੀ ਉਹੀ ਖਾ ਲਵਾਂਗਾ। ਇੰਨੀ ਦੇਰ ਨੂੰ ਰੇਨੂ ਆ ਜਾਂਦੀ ਹੈ ਤੇ ਕਹਿੰਦੀ ਹੈ, ਦੇਵਰ ਭਾਬੀ ਵਿੱਚ ਕੀ ਚੱਲ ਰਿਹਾ ਹੈ? ਵਿੰਮੀ ਕਹਿੰਦੀ, ਮੰਮੀ ਜੀ ਸੋਨੂੰ ਕੁਝ ਖਾਣ ਲਈ ਮੰਗ ਰਿਹਾ ਹੈ। ਰੇਨੂ ਕਹਿੰਦੀ, ਸੈਂਡਵਿਚ ਬਣਾ ਦੇ ਹੁਣ, ਹੁਣ ਕਿਹੜਾ ਰੋਟੀ ਦਾ ਵੇਲਾ ਏ। ਵਿੰਮੀ ਉਸ ਨੂੰ ਸੈਂਡਵਿਚ ਬਣਾ ਦਿੰਦੀ ਹੈ ਤੇ ਅੰਦਰ ਲੈ ਕੇ ਚਲਾ ਜਾਂਦਾ ਹੈ। ਰਾਤ ਅੱਠ ਵਜੇ ਬਲਰਾਜ ਦੁਕਾਨ ਤੋਂ ਆ ਜਾਂਦਾ ਹੈ, ਪਰ ਵਿਕਾਸ ਹੁਣ ਵੀ ਨਹੀਂ ਆਉਂਦਾ। ਵਿੰਮੀ ਰੇਨੂ ਨੂੰ ਪੁੱਛਦੀ ਹੈ ਕਿ ਵਿਕਾਸ ਹੁਣ ਵੀ ਨਹੀਂ ਆਏ? ਰੇਨੂ ਕਹਿੰਦੀ, ਆ ਜਾਵੇਗਾ, ਕਿਤੇ ਦੋਸਤਾਂ ਨਾਲ ਬੈਠ ਗਿਆ ਹੋਵੇਗਾ। ਸਾਰੇ ਰੋਟੀ ਖਾ ਕੇ ਸੌਂ ਜਾਂਦੇ ਹਨ। ਦਸ ਵੱਜ ਗਏ ਸੀ, ਪਰ ਵਿਕਾਸ ਅਜੇ ਵੀ ਨਹੀਂ ਆਇਆ ਸੀ। ਵਿੰਮੀ ਬੈੱਡ ਤੇ ਲੇਟ ਗਈ। ਉਸ ਨੂੰ ਨੀਂਦ ਕਦੋਂ ਆ ਗਈ ਪਤਾ ਹੀ ਨਹੀਂ ਲੱਗਾ। ਬਾਰਾਂ ਵਜੇ ਵਿਕਾਸ ਆਇਆ ਤਾਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਨਾਲ ਵਿੰਮੀ ਦੀ ਜਾਗ ਖੁੱਲ੍ਹੀ ਤਾਂ ਫਟਾਫਟ ਉੱਠੀ। ਜਦੋਂ ਉਸਨੇ ਟਾਈਮ ਵੇਖਿਆ ਤਾਂ ਬਾਰਾਂ ਵਜੇ ਵੇਖ ਉਹ ਕਹਿਣ ਲੱਗੀ ਕਿ ਤੁਸੀਂ ਐਨੀ ਲੇਟ ਕਿਉਂ ਆਏ ਹੋ? ਵਿਕਾਸ ਕਹਿੰਦਾ, ਕਿਉਂ, ਹੁਣ ਮੈਂ ਤੇਰੀ ਮਰਜ਼ੀ ਨਾਲ ਆਉਣਾ? ਮੇਰਾ ਜਦੋਂ ਦਿਲ ਕਰੇਗਾ ਮੈਂ ਉਦੋਂ ਹੀ ਆਵਾਂਗਾ। ਵਿੰਮੀ ਕਹਿੰਦੀ, ਰੋਟੀ ਲੈ ਕੇ ਆਵਾਂ? ਵਿਕਾਸ ਕਹਿੰਦਾ, ਹੋਰ ਤੇਰਾ ਪਿਓ ਲੈ ਕੇ ਆਵੇਗਾ ਰੋਟੀ? ਵਿੰਮੀ ਗਰਮ ਫੁਲਕੇ ਲਾ ਕੇ ਦਾਲ ਚੌਲ ਪਾ ਕੇ ਲੈ ਆਉਂਦੀ ਹੈ। ਵਿਕਾਸ ਕਹਿੰਦਾ, ਮੈਂ ਦਾਲ ਨਹੀਂ ਖਾਣੀ, ਪਨੀਰ ਦੀ ਸਬਜ਼ੀ ਬਣਾ ਕੇ ਲਿਆ। ਵਿੰਮੀ ਨੇ ਪਨੀਰ ਦੀ ਸਬਜ਼ੀ ਬਣਾਈ ਤਾਂ ਫੁਲਕੇ ਠੰਡੇ ਹੋ ਗਏ। ਫਿਰ ਗਰਮ ਫੁਲਕੇ ਲਾਏ। ਇੱਕ ਵਜੇ ਵਿਕਾਸ ਨੇ ਰੋਟੀ ਖਾਧੀ। ਵਿੰਮੀ ਭਾਂਡੇ ਧੋ ਕੇ ਆਈ ਤਾਂ ਵਿਕਾਸ ਸੌਂ ਚੁੱਕਾ ਸੀ। ਵਿੰਮੀ ਵੀ ਆ ਕੇ ਲੇਟ ਗਈ, ਪਰ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਸੋਚ ਰਹੀ ਸੀ ਕਿ ਵਿਕਾਸ ਇਸ ਵੇਲੇ ਕਿੱਥੋਂ ਆਇਆ ਹੋਵੇਗਾ, ਕਿਤੇ ਇਸ ਦਾ ਕਿਤੇ ਹੋਰ ਨਾਲ ਤਾਂ ਨਹੀਂ, ਸੋਨੂੰ ਦਾ ਵਿਵਹਾਰ ਕਿਵੇਂ ਦਾ ਸੀ, ਇਹ ਸਭ ਕੀ ਹੋ ਰਿਹਾ ਮੇਰੇ ਨਾਲ।
ਪਰ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਧੀ ਮਾਂ ਨਾਲ ਐਵੇਂ ਦੀਆਂ ਗੱਲਾਂ ਕਰ ਸਕਦੀ ਹੈ, ਪਰ ਮੇਰੀ ਮਾਂ ਨੇ ਮੇਰੀ ਕੋਈ ਗੱਲ ਨਹੀਂ ਸੁਣਨੀ। ਕਿੱਥੇ ਮੇਰਾ ਕੌਣ ਇਸ ਦੁਨੀਆ ਵਿੱਚ। ਉਹਦੀਆਂ ਅੱਖਾਂ ਵਿੱਚੋਂ ਪਰਲ ਪਰਲ ਹੰਝੂ ਵਹਿ ਰਹੇ ਸੀ। ਉਹ ਸੋਚਦੀ ਹੈ ਕਿ ਜੇ ਮੇਰਾ ਵਿਆਹ ਰੋਹਨ ਨਾਲ ਹੋ ਜਾਂਦਾ ਤਾਂ ਜ਼ਿੰਦਗੀ ਕਿੰਨੀ ਹਸੀਨ ਹੋਣੀ ਸੀ, ਪਰ ਮੇਰੇ ਮਾਂ-ਬਾਪ ਦੀ ਤਾਂ ਸਮਾਜ ਵਿੱਚ ਇੱਜ਼ਤ ਖਰਾਬ ਹੁੰਦੀ ਸੀ। ਸਾਡਾ ਸਮਾਜ ਪ੍ਰੇਮ ਵਿਆਹ ਦੀ ਇਜਾਜ਼ਤ ਜੋ ਨਹੀਂ ਦਿੰਦਾ, ਸ਼ਾਇਦ ਕੋਈ ਗੁਨਾਹ ਹੈ ਪ੍ਰੇਮ ਵਿਆਹ ਕਰਨਾ। ਸੋਚਦੀ ਹੋਈ ਬਿੰਮੀ ਪਤਾ ਨਹੀਂ ਕਦੋਂ ਸੌਂ ਗਈ। ਨੀਨਾ ਨੇ ਚਾਰ ਪੰਜ ਦਿਨ ਬਾਅਦ ਵਿਕਾਸ ਦੇ ਫੋਨ ਤੇ ਫੋਨ ਕਰਕੇ ਬਿੰਮੀ ਨਾਲ ਗੱਲ ਕਰਾਉਣ ਨੂੰ ਕਿਹਾ ਤਾਂ ਉਹ ਕਹਿੰਦਾ, ਮੈਂ ਘਰ ਜਾ ਕੇ ਗੱਲ ਕਰਾ ਦੇਵਾਂਗਾ। ਪਰ ਦੋ ਦਿਨ ਲੰਘ ਗਏ, ਪਰ ਉਸਨੇ ਗੱਲ ਨਾ ਕਰਵਾਈ। ਫਿਰ ਅਸ਼ੋਕ ਨੇ ਬਲਰਾਜ ਨੂੰ ਫੋਨ ਕੀਤਾ ਤੇ ਕਹਿੰਦਾ ਕਿ ਭਾਈ ਸਾਹਿਬ, ਅਸੀਂ ਕੁਝ ਦਿਨ ਲਈ ਬਿੰਮੀ ਨੂੰ ਲੈ ਜਾਈਏ, ਨਵੀਂ ਥਾਂ ਦਿਲ ਨਹੀਂ ਲੱਗਦਾ ਬੱਚੇ ਦਾ। ਬਲਰਾਜ ਕਹਿੰਦਾ, ਹਾਂਜੀ ਭਾਈ ਸਾਹਿਬ, ਜ਼ਰੂਰ, ਸਵੇਰੇ ਆ ਜਾਇਓ ਤੁਸੀਂ, ਹਫ਼ਤਾ ਰਹਿ ਲਵੇਗੀ, ਫਿਰ ਅਸੀਂ ਲੈ ਆਵਾਂਗੇ। ਅਸ਼ੋਕ ਕਹਿੰਦਾ, ਠੀਕ ਹੈ, ਅਸੀਂ ਸਵੇਰੇ ਆ ਜਾਵਾਂਗੇ। ਰਾਤ ਬਲਰਾਜ ਘਰ ਆਇਆ ਤਾਂ ਬਿੰਮੀ ਉਹਦੀ ਰੋਟੀ ਲੈ ਕੇ ਆਈ। ਉਹ ਬਿੰਮੀ ਨੂੰ ਕਹਿੰਦਾ ਕਿ ਬੇਟਾ, ਸਵੇਰੇ ਤੇਰੇ ਪਾਪਾ ਤੈਨੂੰ ਲੈਣ ਲਈ ਆਉਣਗੇ। ਰੇਨੂ ਕਹਿੰਦੀ, ਆਪਾਂ ਜਾ ਕੇ ਮਿਲ ਆਉਂਦੇ, ਹੁਣ ਸਾਡੀ ਬਿੰਮੀ ਬਿਨਾਂ ਨਹੀਂ ਸਰਦਾ। ਬਲਰਾਜ ਕਹਿੰਦਾ, ਕੋਈ ਨਹੀਂ, ਲਾ ਆਵੇਗੀ ਹਫ਼ਤਾ, ਮੈਂ ਕਹਿ ਦਿੱਤਾ ਬਿੰਮੀ ਦੇ ਪਾਪਾ ਨੂੰ। ਅਗਲੇ ਦਿਨ ਸਵੇਰੇ ਹੀ ਅਸ਼ੋਕ ਤੇ ਨੀਨਾ ਆ ਗਏ। ਵਿਕਾਸ ਵੀ ਘਰ ਹੀ ਸੀ। ਬਿੰਮੀ ਚਾਹ ਬਣਾ ਕੇ ਲੈ ਆਈ ਤਾਂ ਰੇਨੂ ਨੀਨਾ ਨੂੰ ਕਹਿੰਦੀ, ਸਾਡਾ ਨਹੀਂ ਹੁਣ ਬਿੰਮੀ ਬਿਨਾਂ ਦਿਲ ਲੱਗਦਾ, ਦੋ ਦਿਨ ਬਾਅਦ ਅਸੀਂ ਲੈ ਆਉਣਾ, ਵਿਕਾਸ ਤਾਂ ਹੁਣ ਮੇਰੇ ਹੱਥ ਦੀ ਰੋਟੀ ਨਹੀਂ ਖਾਂਦਾ। ਨੀਨਾ ਕਹਿੰਦੀ, ਲੈ ਆਇਓ ਦੋ ਦਿਨ ਬਾਅਦ, ਧੀ ਆਪਣੇ ਘਰ ਖੁਸ਼ ਰਹੇ, ਅਸੀਂ ਜ਼ਿਆਦਾ ਰੱਖ ਕੇ ਕੀ ਕਰਨਾ। ਨੀਨਾ ਉਂਝ ਵੀ ਆਪਣੀਆਂ ਪਾਰਟੀਆਂ ਵਗੈਰਾ ਵਿੱਚ ਵਿਅਸਤ ਰਹਿੰਦੀ, ਉਸਨੂੰ ਤਾਂ ਬਸ ਇਹੀ ਸੀ ਕਿ ਮੈਂ ਆਪਣੀ ਧੀ ਚੰਗੇ ਘਰ ਦੇ ਦਿੱਤੀ, ਰੇਨੂ ਉਹਦੀ ਸਹੇਲੀ ਵੀ ਹੈ, ਮੈਂ ਦਾਜ ਨਾਲ ਉਸਦਾ ਘਰ ਭਰ ਦਿੱਤਾ, ਹੁਣ ਬਿੰਮੀ ਨੂੰ ਖੁਸ਼ ਹੀ ਰੱਖਣਗੇ। ਪਰ ਉਹ ਇਹ ਨਹੀਂ ਸੋਚਦੀ ਕਿ ਲੋਕ ਬਾਹਰ ਕੁਝ ਹੋਰ ਹੁੰਦੇ ਨੇ, ਘਰ ਵਿੱਚ ਕੁਝ ਹੋਰ। ਉਸਦੇ ਮਾਂ-ਬਾਪ ਆਪਣੇ ਹੁਣ ਬੜਾ ਪਿਆਰ ਜਤਾ ਰਹੇ ਸੀ। ਬਿੰਮੀ ਸਵੇਰੇ ਉੱਠਦੀ ਹੈ ਤੇ ਘਰ ਦੇ ਕੰਮ-ਕਾਰ ਸ਼ੁਰੂ ਕਰ ਦਿੰਦੀ। ਸਾਰਾ ਦਿਨ ਮਸ਼ੀਨ ਵਰਗੀ ਜ਼ਿੰਦਗੀ ਹੋ ਗਈ ਸੀ ਉਸਦੀ। ਬਲਰਾਜ ਤੋਂ ਬਿਨਾਂ ਕੋਈ ਵੀ ਉਸ ਨਾਲ ਪਿਆਰ ਨਾਲ ਗੱਲ ਨਾ ਕਰਦਾ। ਰੇਨੂ ਨੂੰ ਤਾਂ ਮੁਫ਼ਤ ਦਾ ਨੌਕਰਾਣੀ ਮਿਲ ਗਈ, ਖਾ ਪੀ ਕੇ ਨਿਕਲ ਜਾਂਦੀ ਆਂਢ ਗੁਆਂਢ ਵਿੱਚ ਗੱਪਾਂ ਮਾਰਨ। ਵਿਕਾਸ ਸਵੇਰੇ ਤਿਆਰ ਹੋ ਕੇ ਨਿਕਲ ਜਾਂਦਾ, ਕਦੇ ਦੁਪਹਿਰ ਰੋਟੀ ਖਾਣ ਆ ਜਾਂਦਾ, ਕਦੇ ਨਾ ਆਉਂਦਾ। ਰਾਤ ਨੂੰ ਬਾਰਾਂ ਵਜੇ ਘਰ ਆਉਂਦਾ। ਬਿੰਮੀ ਵਿੱਚ ਪੁੱਛਣ ਦੀ ਹਿੰਮਤ ਨਹੀਂ ਸੀ, ਰੋਟੀ ਖਾਣੀ ਹੁੰਦੀ ਤਾਂ ਦੇ ਦਿੰਦੀ, ਜੇ ਵਿਕਾਸ ਦਾ ਮਨ ਹੁੰਦਾ ਤਾਂ ਸਰੀਰਕ ਸੰਬੰਧ ਬਣਾ ਲੈਂਦਾ, ਨਹੀਂ ਸੌਂ ਜਾਂਦਾ। ਬਿੰਮੀ ਤਿਆਰ ਹੋ ਗਈ ਉਹ ਵਿਕਾਸ ਵੱਲ ਵੇਖ ਰਹੀ ਸੀ ਕਿ ਕੁਝ ਬੋਲੇਗਾ, ਪਰ ਉਹ ਚੁੱਪ ਸੀ। ਵਿੰਮੀ ਨੇ ਕਿਹਾ ਕਿ ਮੈਂ ਜਾਵਾਂ? ਵਿਕਾਸ ਕਹਿੰਦਾ, ਮੈਂ ਕਿਹੜਾ ਤੈਨੂੰ ਰੋਕਿਆ ਏ, ਜਾ। ਵਿੰਮੀ ਮੰਮੀ ਪਾਪਾ ਨਾਲ ਚਲੀ ਗਈ। ਘਰ ਆਏ ਤਾਂ ਅਸ਼ੋਕ ਵਿੰਮੀ ਨੂੰ ਪੁੱਛਦਾ ਕਿ ਵਿਕਾਸ ਦਾ ਸੁਭਾਅ ਕਿਵੇਂ ਦਾ ਹੈ, ਬਾਕੀ ਪਰਿਵਾਰ ਵਧੀਆ ਹੈ? ਵਿੰਮੀ ਕਹਿੰਦੀ, ਹਾਂਜੀ ਪਾਪਾ, ਸਭ ਵਧੀਆ ਹਨ। ਨੀਨਾ ਕਹਿੰਦੀ, ਮੈਨੂੰ ਪਤਾ ਹੈ ਰੇਨੂ ਦੇ ਉਸਦੇ ਬੱਚਿਆਂ ਦਾ, ਇਸ ਤੋਂ ਵਧੀਆ ਪਰਿਵਾਰ ਨਹੀਂ ਸੀ ਮਿਲਣਾ ਸਾਨੂੰ। ਵੇਖਿਆ ਨਹੀਂ, ਰੇਨੂ ਨੂੰ ਕਹਿ ਰਹੇ ਸੀ ਸਾਡਾ ਨਹੀਂ ਦਿਲ ਲੱਗਦਾ ਬਿੰਮੀ ਬਿਨਾਂ। ਬਿੰਮੀ ਸੋਚਦੀ ਹੈ ਕਿਵੇਂ ਐਕਟਿੰਗ ਕਰਦੇ ਹਨ ਲੋਕ, ਮੇਰੇ ਨਾਲ ਪਿਆਰ ਨਹੀਂ ਕੰਮ ਨਾਲ ਪਿਆਰ ਹੈ। ਦੋ ਦਿਨ ਬਾਅਦ ਹੀ ਰੇਨੂ ਬਲਰਾਜ ਨੂੰ ਕਹਿੰਦੀ, ਅੱਜ ਆਪਾਂ ਬਿੰਮੀ ਨੂੰ ਲੈ ਆਈਏ। ਬਲਰਾਜ ਕਹਿੰਦਾ, ਮੈਂ ਨਹੀਂ ਜਾਣਾ, ਤੁਸੀਂ ਮਾਂ ਪੁੱਤ ਲੈ ਆਓ ਜਾ ਕੇ, ਤੂੰ ਕਿਹੜਾ ਕਿਸੇ ਦੀ ਸੁਣਨੀ ਏ, ਮੈਨੂੰ ਦੋ ਰੋਟੀਆਂ ਦੇ ਦੇ ਜੇ ਦੇਣੀਆਂ ਨੇ। ਰੋਟੀ ਖਾ ਬਲਰਾਜ ਦੁਕਾਨ ਤੇ ਚਲਿਆ ਗਿਆ ਤੇ ਰੇਨੂ, ਸੋਨੂ ਤੇ ਵਿਕਾਸ ਬਿੰਮੀ ਨੂੰ ਲੈਣ ਚਲੇ ਗਏ। ਅਸ਼ੋਕ ਹੋਰੀ ਉਹਨਾਂ ਨੂੰ ਉਡੀਕ ਰਹੇ ਸੀ। ਜਦੋਂ ਉਹ ਆਏ ਤਾਂ ਬਲਰਾਜ ਨੂੰ ਨਾਲ ਨਾ ਵੇਖ ਕੇ ਅਸ਼ੋਕ ਕਹਿੰਦਾ, ਕੀ ਗੱਲ, ਵਿਕਾਸ ਪਾਪਾ ਨੂੰ ਨਾਲ ਨਹੀਂ ਲੈ ਕੇ ਆਏ? ਵਿਕਾਸ ਦੇ ਬੋਲਣ ਤੋਂ ਪਹਿਲਾਂ ਹੀ ਰੇਨੂ ਕਹਿੰਦੀ, ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਸੀ, ਇਸ ਕਰਕੇ ਜਾਣਾ ਪਿਆ। ਅਸ਼ੋਕ ਤੇ ਵਿਪਨ ਨੇ ਵਿਕਾਸ ਦੀ ਖੂਬ ਸੇਵਾ ਪਾਣੀ ਕੀਤੀ ਤੇ ਸਾਡਾ ਜਵਾਈ ਵਿਆਹ ਤੋਂ ਬਾਅਦ ਪਹਿਲੀ ਵਾਰ ਘਰ ਆਇਆ। ਨੀਨਾ ਨੇ ਫਿਰ ਸਾਰਿਆਂ ਲਈ ਕੱਪੜੇ ਤੇ ਗਿਫਟ ਵਗੈਰਾ ਦਿੱਤੇ। ਘਰ ਆਏ ਤਾਂ ਰੇਨੂ ਬਿੰਮੀ ਨੂੰ ਕਹਿੰਦੀ, ਆਪਣਾ ਘਰ ਸੰਭਾਲ ਹੁਣ, ਵਿਕਾਸ ਨਾਲ ਜਾ ਕੇ ਦੋ ਘੰਟੇ ਮਿਲ ਆਇਆ ਕਰ, ਰਹਿਣ ਦੀ ਗੱਲ ਛੱਡ ਦੇ। ਉਹਨਾਂ ਨੂੰ ਘਰ ਛੱਡ ਵਿਕਾਸ ਬਾਈਕ ਲੈ ਕੇ ਬਾਹਰ ਨਿਕਲ ਗਿਆ ਤੇ ਬਿੰਮੀ ਆਪਣੇ ਕੰਮ ਲੱਗ ਗਈ। ਬਿੰਮੀ ਦੀ ਮੰਮੀ ਮਹਿਲਾ ਮੰਡਲ ਦੀ ਪ੍ਰਧਾਨ ਤੇ ਸੱਸ ਮਹਿਲਾ ਮੰਡਲ ਦੀ ਮੈਂਬਰ ਆਪਣੀ ਧੀ ਅਤੇ ਨੂੰਹ ਦੀ ਜ਼ਿੰਦਗੀ ਨਰਕ ਬਣਾ ਕੇ ਰੱਖ ਦਿੱਤੀ। ਕੀ ਕੰਮ ਕਰਨਗੀਆਂ ਮਹਿਲਾਵਾਂ ਦੀ ਭਲਾਈ ਲਈ ਇਹ ਮਹਿਲਾ ਮੰਡਲ ਵਾਲੀਆਂ ਔਰਤਾਂ? ਚੌਧਰਾਂ ਕਰਨ ਲਈ ਤੇ ਪੈਸਾ ਖਾਣ ਲਈ ਬਣਾ ਲੈਂਦੀਆਂ ਹਨ ਮਹਿਲਾ ਮੰਡਲ। ਜੋ ਔਰਤਾਂ ਆਪਣੇ ਘਰ ਦੀ ਨੂੰਹ ਧੀ ਨੂੰ ਇਨਸਾਫ ਨਹੀਂ ਦੇ ਸਕਦੀਆਂ, ਉਹ ਹੋਰ ਔਰਤਾਂ ਨੂੰ ਕੀ ਇਨਸਾਫ ਦਿਵਾਉਣਗੀਆਂ? ਇਵੇਂ ਹੀ ਬਸ ਬਿੰਮੀ ਦੀ ਜ਼ਿੰਦਗੀ ਦੀ ਗੱਡੀ ਬਿਨਾਂ ਪਟੜੀ ਦੇ ਡਿੱਕੇ ਡੌਲੇ ਖਾਂਦੀ ਚੱਲੀ ਖਾਂਦੀ ਰਹੀ। ਸਵੇਰੇ ਉੱਠ ਕੇ ਕੰਮ ਕਰਨ ਲੱਗ ਜਾਣਾ, ਵਿਕਾਸ ਦਾ ਕਦੇ ਵੀ ਉਸ ਨਾਲ ਪਿਆਰ ਨਾਲ ਗੱਲ ਨਾ ਕਰਨਾ, ਰੇਨੂ ਦਾ ਉਸ ਤੇ ਹੁਕਮ ਚਲਾਉਣਾ, ਉਹ ਬਿਨਾਂ ਕਿਸੇ ਸ਼ਿਕਾਇਤ ਦੇ ਸਾਰੇ ਕੰਮ ਕਰੀ ਜਾਂਦੀ। ਬਲਰਾਜ ਉਸਨੂੰ ਬਿੰਮੀ ਪੁੱਤਰ ਕਹਿ ਕੇ ਬੁਲਾਉਂਦਾ ਤਾਂ ਉਸਨੂੰ ਮਹਿਸੂਸ ਹੁੰਦਾ ਕਿ ਦੁਨੀਆ ਵਿੱਚ ਉਸਦਾ ਕੋਈ ਤਾਂ ਹੈ। ਉਸਦਾ ਮਨ ਥੋੜ੍ਹਾ ਖੁਸ਼ ਹੋ ਜਾਂਦਾ। ਉਹ ਸਮਝਦੀ ਕਿ ਮੇਰੇ ਮਾਂ-ਬਾਪ ਨਾਲੋਂ ਤਾਂ ਮੈਨੂੰ ਵਿਕਾਸ ਦੇ ਪਾਪਾ ਹੀ ਧੀ ਸਮਝਦੇ ਹਨ। ਉਹ ਬਲਰਾਜ ਨੂੰ ਰੋਟੀ ਪਾਣੀ ਦਿੰਦੀ, ਉਸਦੇ ਕੱਪੜੇ ਪ੍ਰੈਸ ਕਰਦੀ, ਉਸਦੀ ਹਰ ਜ਼ਰੂਰਤ ਦਾ ਖਿਆਲ ਰੱਖਦੀ।
ਬਲਰਾਜ ਵੀ ਸੋਚਦਾ ਕਿ ਮੇਰੀ ਧੀ ਨਹੀਂ ਸੀ, ਪਰਮਾਤਮਾ ਨੇ ਨੂੰਹ ਦੇ ਰੂਪ ਵਿੱਚ ਮੈਨੂੰ ਧੀ ਦੇ ਦਿੱਤੀ। ਉਹ ਵੀ ਵਿੰਮੀ ਦੀਆਂ ਧੀਆਂ ਵਾਂਗ ਖਿਆਲ ਕਰਦਾ। ਪਰ ਸੋਨੂੰ ਜਦੋਂ ਵੀ ਵਿੰਮੀ ਨੂੰ ਇਕੱਲੀ ਵੇਖਦਾ ਤਾਂ ਉਸਦੇ ਆਲੇ ਦੁਆਲੇ ਮੰਡਰਾਉਣ ਲੱਗਦਾ। ਵਿੰਮੀ ਵੀ ਉਸ ਦੀਆਂ ਹਰਕਤਾਂ ਨੂੰ ਸਮਝਦੀ ਸੀ, ਪਰ ਉਸ ਤੋਂ ਬਚ ਕੇ ਰਹਿੰਦੀ। ਗਰਮੀ ਦਾ ਮੌਸਮ, ਸਾਰਾ ਦਿਨ ਘਰ ਦਾ ਕੰਮ ਕਰਦਿਆਂ ਗੋਲ ਮਟੋਲ ਜਿਹੀ ਵਿੰਮੀ ਸੁੱਕ ਕੇ ਤੀਲਾ ਹੋ ਗਈ ਸੀ। ਵਿਆਹ ਨੂੰ ਦੋ ਮਹੀਨੇ ਹੋ ਗਏ ਸੀ, ਅਜੇ ਤੇ ਵਿੰਮੀ ਦਾ ਆਹ ਹਾਲ ਨਾ ਕਿਤੇ ਜਾਣ ਆਉਣਾ ਕੋਈ ਅਰਮਾਨ ਹੀ ਨਹੀਂ ਸੀ ਉਹਦੇ ਦਿਲ ਵਿੱਚ। ਇੱਕ ਦਿਨ ਪੋਚਾ ਲਾਉਂਦੀ ਹੋਈ ਵਿੰਮੀ ਬੇਹੋਸ਼ ਹੋ ਕੇ ਡਿੱਗ ਪਈ। ਰੇਨੂ ਲਾਬੀ ਵਿੱਚ ਬੈਠੀ ਟੀਵੀ ਵੇਖ ਰਹੀ ਸੀ। ਡਿੱਗਣ ਦੀ ਆਵਾਜ਼ ਸੁਣ ਰੇਨੂ ਆਈ ਤੇ ਵਿੰਮੀ ਦਾ ਹਿਲਜੁਲ ਹੀ ਨਹੀਂ ਰਹੀ ਸੀ। ਉਸਨੇ ਵਿੰਮੀ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ, ਮੂੰਹ ਵਿੱਚ ਵੀ ਪਾਣੀ ਪਾਇਆ, ਪਰ ਵਿੰਮੀ ਨੂੰ ਹੋਸ਼ ਨਾ ਆਇਆ। ਰੇਨੂ ਨੇ ਵਿਕਾਸ ਨੂੰ ਫੋਨ ਕੀਤਾ, ਪਰ ਉਸਨੇ ਚੁੱਕਿਆ ਨਾ। ਫਿਰ ਉਸਨੇ ਬਲਰਾਜ ਨੂੰ ਫੋਨ ਕੀਤਾ। ਬਲਰਾਜ ਆਇਆ ਤੇ ਛੇਤੀ ਨਾਲ ਵਿੰਮੀ ਨੂੰ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਗਏ। ਡਾਕਟਰ ਨੇ ਚੈੱਕ ਕੀਤਾ, ਉਸ ਦਾ ਬੀਪੀ ਬਹੁਤ ਘਟਿਆ ਹੋਇਆ ਸੀ। ਉਸ ਨੂੰ ਗਲੂਕੋਜ਼ ਲਗਵਾਇਆ ਤੇ ਫਿਰ ਕੁਝ ਟੈਸਟ ਕਰਾਉਣ ਨੂੰ ਕਿਹਾ। ਟੈਸਟ ਦੀ ਰਿਪੋਰਟ ਆਉਣ ਤੇ ਡਾਕਟਰ ਨੇ ਦੱਸਿਆ ਕਿ ਵਿੰਮੀ ਪ੍ਰੈਗਨੈਂਟ ਹੈ, ਇਸ ਦਾ ਖਾਸ ਧਿਆਨ ਰੱਖਣਾ ਪਵੇਗਾ। ਇੰਨਾ ਬਲੱਡ ਪ੍ਰੈਸ਼ਰ ਲੋ ਹੋਣ ਕਾਰਨ ਇਸ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਉਂਝ ਵੀ ਕਿੰਨੀ ਕਮਜ਼ੋਰ ਹੈ। ਆ ਮੈਂ ਕੁਝ ਦਵਾਈਆਂ ਲਿਖ ਦਿੱਤੀਆਂ, ਇਸ ਨੂੰ ਸਹੀ ਟਾਈਮ ਤੇ ਦਵਾਈ ਦੇਣੀ ਤੇ ਚੰਗੀ ਖੁਰਾਕ ਦੇਣੀ ਹੈ। ਘਰ ਆ ਕੇ ਬਲਰਾਜ ਨੇ ਰੇਨੂ ਨੂੰ ਕਿਹਾ ਕਿ ਕੰਮ ਵਾਲੀ ਲਾ ਲੈ, ਵਿੰਮੀ ਤੋਂ ਹੁਣ ਜ਼ਿਆਦਾ ਕੰਮ ਨਾ ਕਰਾ, ਪਹਿਲਾਂ ਹੀ ਉਹਦੀ ਆਹ ਕੀ ਹਾਲਾਤ ਹੋਏ ਨੇ। ਜੇ ਵਿੰਮੀ ਨੂੰ ਕੁਝ ਹੋਇਆ ਤਾਂ ਮੈਂ ਤੈਨੂੰ ਨਹੀਂ ਛੱਡਣਾ। ਪਾਪ ਕਰ ਰਹੀ ਹੈ ਤੂੰ, ਆਪਣਾ ਨਿਕੰਮਾ ਮੁੰਡਾ ਵਿਆਹ ਕੇ ਕੁੜੀ ਦੀ ਜ਼ਿੰਦਗੀ ਹੀ ਖਰਾਬ ਕਰ ਦਿੱਤੀ ਤੂੰ। ਭੋਲੀ ਜਿਹੀ ਕੁੜੀ ਤੇ ਨੇ ਜੇ ਨਹੀਂ ਬੋਲਦੀ ਤੇਰੇ ਸਾਹਮਣੇ ਤਾਂ ਉਸਦਾ ਅੰਤ ਨਾ ਲੈ। ਰੇਨੂ ਕਹਿੰਦੀ, ਕਿਉਂ, ਮੈਂ ਵੀ ਤਾਂ ਕੰਮ ਕਰਦੀ ਹੁੰਦੀ ਸੀ ਜਦੋਂ ਬੱਚੇ ਹੋਣ ਵਾਲੇ ਹੁੰਦੇ ਸੀ। ਇਹ ਜ਼ਿਆਦਾ ਮਹਾਰਾਣੀ ਆਈ ਏ ਜਿਸ ਤੋਂ ਕੰਮ ਨਹੀਂ ਕਰਵਾਉਣਾ। ਬਲਰਾਜ ਨੂੰ ਬਹੁਤ ਗੁੱਸਾ ਆਇਆ, ਪਰ ਕਲੇਸ਼ ਤੋਂ ਡਰਦਾ ਚਲਾ ਗਿਆ ਤੇ ਜਾਂਦਾ ਹੋਇਆ ਸ਼ੀਲਾ ਨੂੰ ਘਰ ਦਾ ਸਾਰਾ ਕੰਮ ਕਰਨ ਲਈ ਕਹਿ ਗਿਆ। ਸ਼ੀਲਾ ਆਈ ਤਾਂ ਰੇਨੂ ਕਹਿੰਦੀ, ਤੈਨੂੰ ਕਿਸ ਨੇ ਕਿਹਾ ਕੰਮ ਲਈ ਆਉਣ ਨੂੰ? ਸ਼ੀਲਾ ਕਹਿੰਦੀ, ਬੀਬੀ, ਬਾਬੂ ਜੀ ਕਹਿੰਦੇ ਸੀ ਕਿ ਬਹੂ ਰਾਣੀ ਦੀ ਤਬੀਅਤ ਠੀਕ ਨਹੀਂ, ਇਸ ਲਈ ਸਾਰਾ ਕੰਮ ਤੂੰ ਕਰਨਾ ਹੈ। ਰੇਨੂ ਨੱਕ ਚੜਾਉਂਦੀ ਹੋਈ, ਕਰ ਲੈ ਕੰਮ, ਤੇ ਆਪ ਬਾਹਰ ਨਿਕਲ ਗਈ। ਸ਼ੀਲਾ ਅੰਦਰ ਬਿੰਮੀ ਕੋਲ ਜਾਂਦੀ ਤੇ ਪੁੱਛਦੀ ਹੈ, ਬਹੂ ਰਾਣੀ ਕੈਸੀ ਤਬੀਅਤ ਹੈ ਹੁਣ? ਬਿੰਮੀ ਕਹਿੰਦੀ, ਠੀਕ ਹੈ ਆਂਟੀ ਜੀ, ਪਰ ਥੋੜੀ ਕਮਜ਼ੋਰ ਹੈ। ਸ਼ੀਲਾ ਕਹਿੰਦੀ, ਵੱਡੇ ਬਾਬੂ ਜੀ ਨੇ ਮੈਨੂੰ ਕਿਹਾ ਕਿ ਬਹੂ ਰਾਣੀ ਦਾ ਤੂੰ ਪੂਰਾ ਖਿਆਲ ਰੱਖਣਾ, ਹੁਣ ਮੈਂ ਸਾਰਾ ਕੰਮ ਕਰਾਂਗੀ। ਉਹ ਬਿੰਮੀ ਲਈ ਜੂਸ ਬਣਾ ਕੇ ਲੈ ਆਈ ਤੇ ਉਠਾ ਕੇ ਬਿੰਮੀ ਨੂੰ ਜੂਸ ਪਿਆਇਆ।
ਹੁਣ ਬਹੂ ਰਾਣੀ ਤੁਸੀਂ ਆਰਾਮ ਕਰੋ, ਮੈਂ ਕੰਮ ਕਰ ਲਵਾਂ, ਨਹੀਂ ਬੀਬੀ ਜੀ ਨੇ ਆ ਕੇ ਰੌਲਾ ਪਾਉਣਾ। ਮਾਂ ਬਣਨਾ ਔਰਤ ਲਈ ਸਭ ਤੋਂ ਖੂਬਸੂਰਤ ਪਲ ਹੁੰਦਾ ਹੈ, ਪਰ ਜੇ ਉਸਦਾ ਪਤੀ ਉਹਦੇ ਨਾਲ ਹੋਵੇ। ਵਿੰਮੀ ਵੀ ਸੋਚਦੀ ਹੈ ਕਿ ਜਿਸ ਨੂੰ ਇਸ ਸਮੇਂ ਮੇਰੇ ਕੋਲ ਹੋਣਾ ਚਾਹੀਦਾ ਸੀ, ਉਸ ਨੂੰ ਤਾਂ ਪਤਾ ਵੀ ਨਹੀਂ ਕਿ ਮੈਂ ਮਾਂ ਬਣਨ ਵਾਲੀ ਹਾਂ। ਜੇ ਕਿਤੇ ਵਿਕਾਸ ਦੀ ਥਾਂ ਰੋਹਨ ਹੁੰਦਾ ਤਾਂ ਅੱਜ ਸਾਨੂੰ ਦੋਹਾਂ ਨੂੰ ਕਿੰਨੀ ਖੁਸ਼ੀ ਹੋਣੀ ਸੀ। ਰੋਹਨ ਨੇ ਮੇਰਾ ਕਿੰਨਾ ਖਿਆਲ ਰੱਖਣਾ ਸੀ। ਚਾਹ ਕੇ ਵੀ ਉਹ ਰੋਹਨ ਨੂੰ ਦਿਲੋਂ ਵਿੱਚੋਂ ਨਹੀਂ ਕੱਢ ਸਕਦੀ ਸੀ। ਬਲਰਾਜ ਨੇ ਅਸ਼ੋਕ ਨੂੰ ਫੋਨ ਕਰ ਦਿੱਤਾ ਕਿ ਵਿੰਮੀ ਦੀ ਤਬੀਅਤ ਠੀਕ ਨਹੀਂ ਜੀ। ਅਸ਼ੋਕ ਤੇ ਨੀਨਾ ਆਏ ਤਾਂ ਅਸ਼ੋਕ ਵਿੰਮੀ ਨੂੰ ਵੇਖ ਕੇ ਕਹਿੰਦਾ, ਵਿੰਮੀ ਜ਼ਿਆਦਾ ਬਿਮਾਰ ਸੀ, ਕਿਵੇਂ ਦੀ ਹੋ ਗਈ ਏ? ਰੇਨੂ ਕਹਿੰਦੀ, ਵਧਾਈ ਤੁਹਾਨੂੰ, ਮਾਂ ਬਣਨ ਵਾਲੀ ਹੈ। ਨੀਨਾ ਕਹਿੰਦੀ, ਤੁਹਾਨੂੰ ਵੀ ਵਧਾਈਆਂ ਹੋਣ। ਤੇ ਵਿੰਮੀ ਦੇ ਸਿਰ ਤੇ ਪਿਆਰ ਦਿੰਦੀ ਤੇ ਸੋਚਦੀ ਹੈ, ਚਲੋ ਹੁਣ ਤਾਂ ਆਪਣੇ ਘਰ ਵਸ ਰਸ ਜਾਵੇਗੀ। ਜਦੋਂ ਮਾਂ ਨੇ ਸਿਰ ਤੇ ਪਿਆਰ ਦਿੱਤਾ ਤਾਂ ਵਿੰਮੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਚਲੋ ਮਾਂ ਨੇ ਸਿਰ ਤਾਂ ਪਲੋਸਿਆ। ਅਸ਼ੋਕ ਕਹਿੰਦਾ, ਕੀ ਗੱਲ ਵਿੰਮੀ ਪੁੱਤਰ, ਰੋ ਕਿਉਂ ਰਹੀ ਏਂ? ਵਿੰਮੀ ਕਹਿੰਦੀ, ਕੁਝ ਨਹੀਂ ਪਾਪਾ ਜੀ, ਇਹ ਤਾਂ ਖੁਸ਼ੀ ਦੇ ਅੱਥਰੂ ਹਨ। ਅਸ਼ੋਕ ਕਹਿੰਦਾ, ਵਿਕਾਸ ਪੁੱਤਰ ਕਿੱਥੇ ਹੈ? ਰੇਨੂ ਕਹਿੰਦੀ, ਜੀ ਉਹ ਆਪਣੇ ਪਾਪਾ ਨਾਲ ਦੁਕਾਨ ਤੇ ਗਿਆ, ਸਾਰਾ ਦਿਨ ਆਪਣੇ ਪਾਪਾ ਨਾਲ ਕੰਮ ਕਰਾਉਂਦਾ ਰਹਿੰਦਾ ਹੈ। ਅਸ਼ੋਕ ਕਹਿੰਦਾ, ਰਿਜ਼ਲਟ ਨਹੀਂ ਆਇਆ ਵਿਕਾਸ ਦਾ ਲਾ ਦਾ? ਰੇਨੂ ਕਹਿੰਦੀ, ਆਉਣ ਵਾਲਾ ਹੀ ਹੋਣਾ ਮੇਰਾ ਖਿਆਲ। ਵਿੰਮੀ ਦਾ ਦਿਲ ਕਰੇ ਕਿ ਉਹ ਕਹਿ ਦੇਵੇ ਕਿ ਕੋਈ ਪੜ੍ਹਾਈ ਨਹੀਂ ਕਰਦਾ ਸੀ ਵਿਕਾਸ, ਬਸ ਨਸ਼ੇ ਕਰਦਾ ਸੀ, ਪਰ ਉਹ ਕੁਝ ਨਹੀਂ ਬੋਲਦੀ ਕਿ ਐਵੇਂ ਰੌਲਾ ਪੈ ਕੇ ਕੀ ਕਰਨਾ। ਅਜੇ ਗੱਲਾਂ ਕਰ ਰਹੇ ਸੀ ਕਿ ਬਲਰਾਜ ਵਿਕਾਸ ਨੂੰ ਲੈ ਕੇ ਆ ਗਿਆ ਜਾਂਦਾ ਹੈ। ਉਹ ਆ ਕੇ ਉਹਨਾਂ ਨੂੰ ਮਿਲਦਾ। ਥੋੜ੍ਹੀ ਦੇਰ ਬਾਅਦ ਬੈਠ ਕੇ ਅਸ਼ੋਕ ਤੇ ਨੀਨਾ ਵਾਪਸ ਆ ਜਾਂਦੇ ਹਨ। ਉਹਨਾਂ ਦੇ ਜਾਣ ਤੋਂ ਬਾਅਦ ਬਲਰਾਜ ਵਿਕਾਸ ਨੂੰ ਸਮਝਾਉਂਦਾ ਹੈ ਕਿ ਹੁਣ ਤੂੰ ਬਾਪ ਬਣਨ ਵਾਲਾ ਹੈ, ਗਲਤ ਸੰਗਤ ਛੱਡ ਕੇ ਆਪਣੀ ਜ਼ਿੰਮੇਵਾਰੀ ਵੱਲ ਧਿਆਨ ਦੇ, ਵਿੰਮੀ ਦਾ ਖਿਆਲ ਰੱਖਿਆ ਕਰ।